ਗੰਢੇ ਤਾਂ ਮੁੱਲਾ ਆਪਣੇ ਹੋ ਗਏ ਪੂਰੇ ਵਧੀਆ, ਹਰੇ ਹਰੇ ਖੜੇ, ਕਾਲੇ ਸ਼ਾਹ। ਜਾਣੀ ਇੰਨਾ ਪਤਾ ਲੱਗ ਵੀ ਇਹਨਾਂ ਦੀ ਜੜ ਪੂਰੀ ਵਧੀਆ ਤਰੀ ਗਈ। ਹੁਣ ਇਦੋਂ ਗਾਂਹ ਗੰਢਾ ਨਹੀਂ ਮਰਦਾ, ਜਿਹੜੀ ਮਰਨੀ ਸੀ ਪਨੀਰੀ ਮਰ ਗਈ।
ਹੂੰ।
ਆਲੂ ਵੀ ਆਪਣੇ ਤਾਂ ਪੂਰੇ ਵਧੀਆ ਖੜੇ ਆ ਯਾਰ ਵਿੱਚ ਇਹਦੇ, ਜਿਵੇਂ ਨਾ ਰੇਹ ਪਾਇਆ, ਨਾ ਕੂੜਾ, ਨਾ ਇਹਨਾਂ ਨੂੰ ਪਾਣੀ, ਨਾ ਆਲੂ ਪੂਰੇ ਵਧੀਆ ਹੋ ਗਏ। ਸਰੋਂ ਵਧੀਆ ਖੜੀ ਆ। ਹੋ ਗਾਜਰ ਵੀ ਆਪਾਂ ਤਾਂ ਯਾਰ ਗਲਤੀ ਕਰ ਗਏ, ਗਾਜਰਾਂ ਵੀ ਨਹੀਂ ਪੱਟੀਆਂ, ਉਵੇਂ ਖੜੀਆਂ ਹੋਈਆਂ। ਮੂਲੀਆਂ ਵੀ ਨਹੀਂ ਖਾਧੀਆਂ। ਇਹਨੂੰ ਫਾਲੇ ਨੂੰ ਕਹਿੰਦੇ ਇੱਕ ਦਿਨ ਲੈ ਜਾ ਯਾਰ ਵੱਢ ਕੇ ਇਹ ਸਾਰਾ ਕੁਛ ਹੀ ਆ ਸਰੋਂ ਸਰੋਂ ਜੀ ਲਟਰ ਪਟਰ ਜਿਹਾ, ਤੇ ਇਹਨੂੰ ਪਾਣੀ ਲਾ ਸਾਬ ਕਾਸੇ ਨੂੰ, ਤੇ ਫਿਰ ਆ ਜਿਹੜੇ ਗੰਢੇ ਇੱਕ ਅੱਧੀ ਕਿਆਰੀ ਬਣਾ ਕੇ ਉਧਰ ਲਾ ਦਿਆਂਗੇ ਯਾਰ, ਜਿਹੜੀ ਆਪਣੀ ਫੱਕ ਖੜੀ ਆ। ਐਤਕੀ ਦਾ ਮਤਲਬ ਕਿੰਨੂਆਂ ਨੂੰ ਵੀ ਆਪਣੇ ਨੂੰ ਫਲ ਬਹੁਤ ਲੱਗਿਆ, ਬਹੁਤ ਲੱਗਣਗੇ ਕਿੰਨੂ ਵੀ ਆਪਣੇ। ਅਮਰੂਦਾਂ ਨੂੰ ਕਿੰਨਾ ਫਲ। ਭਿੰਡੀ ਤੋਰੀ ਲਾ ਦੇ ਤੂੰ, ਚਾਰ ਵੱਟਾਂ ਤੇ ਲਾ ਦੇ, ਚਾਰ ਕੁ ਵੱਟਾਂ ਤੇ ਆਪਾਂ ਨੂੰ ਬਹੁਤ ਇੰਨੀਆਂ ਭਿੰਡੀਆਂ ਵਾਧੂ ਮੁੱਕਣੀਆਂ ਨਹੀਂ। ਕਿਉਂ ਬੂਟੇ ਇੱਕ ਇੱਕ ਦੋ ਦੋ ਇੱਕ ਬੂਟੇ ਨਾਲ ਟੁੱਟੇ ਆਉਂਦੀਆਂ। ਆਪਾਂ ਤਾਂ ਆਪਦੀ ਦਾਲ ਧਰਨੀ ਆ, ਆਪਾਂ ਨੂੰ ਕੋਈ ਹੋਰ ਨਹੀਂ ਪੈਣਾ।
ਹੋਰ ਕੀ ਹਾਲ ਆ ਬਾਈ?
ਹਾਂ ਠੀਕ ਹੈ ਜੀ। ਤੇ
ਤੇ ਉਹ ਨਾ ਭਾਂਡੇ ਲੈ ਕੇ ਜਾਣੇ ਸੀ, ਥਾਲ ਅੱਸੀ ਕੁ ਅੱਸੀ ਗਲਾਸ ਹਰਦੇਵ ਕੇ। ਉਹ ਮਾਈਆਂ ਜੀਆਂ ਫੇਰਨੀਆਂ ਕਰਕੇ ਉਹ ਰਿਸ਼ਤੇਦਾਰ ਜਿਹੇ ਆਉਣੇ ਕੱਲ੍ਹ ਨੂੰ, ਉਹ ਛੱਡ ਜਾਂਗੇ।
ਅੱਛਾ ਅੱਛਾ। ਹਾਂ ਅੱਸੀ।
ਉਹ ਜੱਸੋ ਪੱਤੀ ਬੁੱਕ ਕਰਾਏ ਸੀ ਇਹਨਾਂ ਦੇ ਭਾਂਡੇ ਉੱਧਰੋਂ।
ਅੱਛਾ ਅੱਛਾ, ਕੱਲ੍ਹ ਨੂੰ ਮੈਂ ਕਿਹਾ ਮੱਸਿਆ ਵਾ ਆਪਣੇ।
ਹਾਂ ਹਾਂ ਹਾਂ, ਉੱਧਰ ਮਿਲੇ ਨਹੀਂ ਗੇ ਉਹ ਭਾਂਡੇ, ਗਾਂਹ ਕਿਸੇ ਦੇ ਅੱਜ ਦੇ ਆਂਗੇ।
ਲੈ ਜਾ ਲੈ ਜਾ ਲੈ ਜਾ ਲੈ ਜਾ, ਕੋਈ ਨਹੀਂ।
ਇਹ ਜਾਂ ਸ਼ਾਮ ਨੂੰ ਛੱਡ ਦਾਂਗੇ ਜਾਂ ਸੁਬਾਹ ਹੀ ਛੱਡ ਜਾਂਗੇ।
ਸੁਬਾਹ ਛੱਡ ਜਿਓ, ਆਹੋ ਸੁਬਾਹ ਛੱਡ ਜਿਓ, ਕੋਈ ਨਹੀਂ, ਕਿਉਂਕਿ ਕੱਲ੍ਹ ਨੂੰ ਮੱਸਿਆ ਨਾ।
ਹਾਂ ਹਾਂ ਹਾਂ, ਕੋਈ ਨਾ। ਤੇ ਇੱਧਰ ਉੱਧਰ ਹੀ ਪਏ।
ਹਾਂ ਬਸ। ਹਾਂ ਉਧਰ ਹੀ ਉਧਰ ਹੀ ਚਾਬੀ ਮੇਰੇ ਕੋਲ ਆ ਸ਼ਾਇਦ, ਜਾਂ ਠਹਿਰ ਜਾ।
ਇਹ ਕੀ ਲਾਇਆ?
ਇਹ ਗੰਢੇ ਲਾਏ ਆ ਤੇ
ਅੰਦਰਲੀ ਚਾਬੀ ਬਾਈ ਚੰਨੇ ਨੂੰ ਕਹਿ ਦੀ, ਉਹ ਅੰਦਰ ਪਈ।
ਆਹੋ
ਨਹੀਂ, ਆਹੀ ਗੇਟ ਦੀ ਚਾਬੀ ਬਸ।
ਆ- ਅੰਦਰ ਵੀ ਲੱਗਿਆ ਗੇਟ,
ਹਾਂਜੀ, ਅੰਦਰ ਵੀ ਚਾਬੀ ਜਿੰਦਾ ਲਾਇਆ।
ਜਿੰਦਾ ਲਾਇਆ ਵਾ। ਉਹ ਚੰਨੇ ਕੋਲੇ ਆ ਚਾਬੀ, ਉਹ ਚੋਂ ਲੈ ਲਈ। ਹਾਂ
ਇਹ ਬਾਹਰਲੇ ਦੀ ਆ।
ਹਾਂ, ਇਹ ਬਾਹਰਲੇ ਦੀ ਆ।
ਗੱਲ ਇਉਂ ਆ ਨਾ, ਮੁੜ ਕੇ ਯਾਰ ਫਿਰ ਆਪਾਂ ਨੂੰ ਚੱਕਰ ਕੀ ਪੈਂਦਾ ਇਹ ਅਗਲਾ ਯਾਰ ਹੁਣ ਹਰੇਕ ਹੀ ਬੰਦਾ ਆ ਕੇ ਚੱਕ ਕੇ ਭੱਜ ਜਾਂਦਾ ਸੀ, ਉੱਦਾਂ ਨਹੀਂ ਸੀ ਕਰਦਾ ਨਹੀਂ। ਹੁਣ ਜਦੋਂ ਚਾਬੀਆਂ ਜਿੰਦਾ ਲੱਗਿਆ, ਹੁਣ ਤਾਂ ਹੀ ਆਪਣੇ ਕੋਲੇ ਆਏ। ਨਹੀਂ ਨਾ ਚੁੱਪ ਕਰਕੇ ਉੱਧਰੋਂ ਕਹਿਣਾ ਸੀ ਭਾਂਡੇ ਲਿਆ, ਚੰਨੇ ਕਹਿਣਾ ਉੱਧਰੋਂ ਲੈ ਜਾ।
ਪਰਲੀ ਤੇ ਲਾ ਦਈਏ ਫਿਰ ਇੱਕ ਹੋਰ।
ਲਾ ਦੇ ਲਾ ਦੇ ਆਹੋ। ਬਸ ਤਿੰਨ ਚਾਰ ਵੱਟਾਂ ਇਹ ਭਿੰਡੀਆਂ ਦੀਆਂ, ਚਾਰ ਵੱਟਾਂ ਕਰਦੇ ਤੇ ਬਾਕੀ ਲਾ ਦੀ ਪਰੇ। ਲਾ ਦਿਆਂਗੇ ਆਪਾਂ ਕੁਛ ਹੋਰ ਕਰੇਲੇ ਕਰੂਲੇ। ਅਸਲ ਆਪਾਂ ਹੋਰ ਕਰਾਂਗੇ ਇੱਕ ਦਿਨ, ਆਲੂ ਪੱਟ ਲਾਂਗੇ, ਆਲੂ ਪੱਟ ਕੇ ਇਹਦੇ ਤੇ ਲਾਵਾਂਗੇ ਦੂਜੇ ਪਿੰਡ ਆ ਕੀ ਹੁੰਦੀਆਂ ਆਪਣੀਆਂ ਤੋਰੀਆਂ, ਆਹ ਕੱਦੂ ਕੁੱਦੂ।
ਹਾਂਜੀ।
ਫੇਰ ਹੀ ਆਪਣੇ ਕੱਦੂ ਤਾਂ ਆਉਣਾ, ਫਿਰ ਕੱਦੂ ਨੇ ਪਰ ਵਾਹਵਾ ਬੱਲ ਨੇ ਪਰੇ ਉਰੇ ਨੂੰ ਜਾਣਾ।
ਗੰਢੇ ਵਧੀਆ ਹੋ ਗਏ, ਗੰਢੇ ਵਧੀਆ ਹੋ ਗਏ।
ਹੈਂ? ਹਾਂ, ਗੰਢੇ ਵਧੀਆ ਹੋ ਜਾਣੇ ਆ, ਗੰਢੇ ਤਾਂ ਆਪਣੇ ਪੂਰੇ ਵਧੀਆ ਹੋਣੇ, ਤੂੰ ਦੇਖੀ ਜਾਈਂ। ਚੜ੍ਹਦੀ ਕਲਾ ਨਾਲ। ਸ੍ਰੀ ਅਕਾਲ। ਕਿਉਂ ਜੇ ਹੁਣ ਆਪਾਂ ਇਹ 'ਚ ਕਰੰਡਾ ਜਾਂ ਫੇਰਿਆ ਤੇ ਗੱਲ ਨਹੀਂ ਬਣਨੀ, ਤੇ ਗਿੱਲੇ ਗਿੱਲੇ 'ਚ ਫੇਰਾਂਗੇ ਤੇ ਤੂੰ ਪਾਣੀ ਲਾ ਦੀ ਇਹਨੂੰ ਕਰਾਂ ਕੱਲ੍ਹ ਨੂੰ।
ਹੁਣੇ ਹੀ ਲਾ ਦੇਣਾ।
ਹੁਣੇ ਆਹ ਤੋਂ ਬਾਅਦ ਆ ਕੇ ਤੇ ਹੁਣੇ ਹੀ ਛੱਡ ਦੀ ਆਹੋ। ਫਿਰ ਆਪਾਂ ਜਿਹਦੇ ਬੱਤ ਜਾਏ ਤੇ ਆਹ ਪੱਟ ਦਿਆਂਗੇ ਦੂਜੇ ਆਲੂ, ਆਲੂ ਪੱਟ ਕੇ ਤੇ ਹਾਂ ਇਹਦੇ ਤੇ ਲਾਵਾਂਗੇ ਤੋਰੀਆਂ, ਆਹ ਕੱਦੂ ਕੁੱਦੂ ਜੇ।
ਹੁਣ ਇਧਰ ਪਾਣੀ ਲੱਗ ਜੂਗਾ, ਉਧਰਲਾ ਕੰਮ ਹੋ ਜੂ।
ਦਿਹਾੜ ਗਿਆ ਮਿਲ ਤੇ ਉਹ ਭਈਆ ਨੇ ਕਹਿੰਦੇ ਸੀ ਆਊਗਾ, ਆਇਆ ਨਹੀਂ?
ਰਾਤ ਆਇਆ ਸੀ ਉਹ, ਮੈਂ ਉਹਨੂੰ ਕਿਹਾ ਸੀ, ਉਹ ਕਹਿੰਦਾ ਮੇਰੇ ਹਜੇ ਚਾਰ ਪੰਜ ਦਿਨ ਲੱਗਦੇ ਆ ਕਹਿੰਦਾ।
ਹਾਂ, ਲੈ ਪੈਂਡੜਿਆ, ਫੇਰ ਅਸੀਂ ਤੇਰੀ ਢੂਈ ਮਾਰਨੀ ਆ ਪੰਜਾਂ ਦਿਨਾਂ ਤੋਂ ਬਾਅਦ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਯਾਰ ਕੱਲ੍ਹ ਨੂੰ ਦਵਾ ਦੇ ਦਿਹਾੜੀ।
ਹਾਂ ਵੀ ਤੂੰ ਇੱਕ ਦਿਨ ਲਵਾ ਦੇ ਸਾਡੇ ਨਾਲ, ਫੇਰ ਅਸੀਂ ਕੀ ਕਰਾਉਣਾ ਤੇਥੋਂ ਪੰਜਾਂ ਦਿਨਾਂ ਨੂੰ? ਆ ਵੀ ਸਾਨੂੰ ਤਾਂ ਮੌਕੇ ਤੇ ਲੋੜ ਆ। ਕੱਕੂ ਵੀ ਸਹੁਰੇ ਦਾ ਉੱਧਰ ਹੀ ਬਹਿ ਗਿਆ, ਚਾਹ ਚੂਹ ਪੀਣ ਲੱਗ ਗਿਆ ਉਹ।
ਹੋ ਸਕਦਾ, ਪਰ ਨਹੀਂ, ਉਹਨਾਂ ਨੇ ਬਾਜ ਮਾਰ ਲੈਣੀ ਸੀ ਚੰਨੇ ਨੇ।
ਹੂੰ ਓ ਕੱਕੂ ਓਏ, ਓ ਕੱਕੂ, ਓ ਉਰੇ ਆ ਮਾੜਾ ਜਿਹਾ ਉਰੇ। ਤੂੰ ਇਹਨਾਂ ਚੋਂ ਲੈ ਕਿਹੜੇ ਬੀਜ ਲਾਏਗਾ ਤੂੰ?
ਜਿਹੜੇ ਕੋਲ ਲਾਉਂਗਾ।
ਲਵਾ ਦੇ ਯਾਰ ਦਸ ਕੁ ਮਿੰਟ ਫਿਰ ਮੈਂ ਕਰਨਾ।
ਲਾ ਦੇ ਦਸ ਕੁ ਮਿੰਟ ਕਿਰਾ, ਫਿਰ ਇਹਨੂੰ ਕਹਿ ਦਿਆਂਗੇ ਪਾਣੀ ਲਾ ਦੂਗਾ। ਦੂਜੇ ਤਾਂ ਆਪਾਂ ਆਲੂ ਪੱਟ ਕੇ ਲਾਵਾਂਗੇ।
ਠੀਕ।
ਦਿਹਾੜੀਆ ਯਾਰ ਆਹ ਲਾ ਕੇ ਨਾ ਤੇ ਨਾਲ ਆਹ ਬੰਦਾ ਤੇ ਇਹਨੂੰ ਕਹਿਣਾ ਵੀ ਆਹ ਸਾਰਾ ਖਾਲ ਸਾਫ਼ ਕਰ ਲਾ ਟਕਾ ਕੇ। ਆਹ ਖਾਲ ਸਾਫ਼ ਹੋ ਗਿਆ ਤੇ ਇਹਦੇ ਨਾਲ ਨਾਲ ਆਪਾਂ ਪੱਟ ਕੇ ਤੇ ਲਾ ਦੇਣੇ ਆ ਦੂਜੇ।
ਕਿਹੜੇ ਨਾਮ ਬੋਲੋ ਇਹਨਾਂ ਚੋਂ?
ਇੱਕ ਮਿੰਟ, ਆਹ ਕਿਹੜੀ ਤੋਰੀ ਆ, ਕਿਹੜਾ ਵਾ ਇਹ ਤਾਂ ਰਾਮ ਤੋਰੀ ਆ ਹੈ।
ਆਹ ਕੱਦੂ ਆ।
ਹਾਂ, ਆਹ ਆਹ ਵੱਢ ਲਾ। ਇਹ ਲਾ ਕੇ ਨਾ ਉਹ ਪਹਿਲੇ ਸਿਰੇ ਵਾਲੀਆਂ ਵੱਟਾਂ ਤੋਂ ਉਰੇ ਨੂੰ ਲਾਉਣ ਲੱਗ ਜੀ।
ਠੀਕ।
ਜਿਵੇਂ ਆਪਣੇ ਬਾਟੀ ਲੈ ਜਾ, ਬਾਟੀ 'ਚ ਪਾ ਲਾ ਤੇ ਇੱਥੇ ਪਈ ਹੋਊ ਇਹਦੀ ਕਰੰਡੀ ਜੀ, ਉਹ ਲੈ ਲੈ ਤੂੰ। ਕੀ ਸੀਗਾ ਦੂਜਾ ਬ- ਵੱਟ ਕਰੜੀ ਆ ਨਾ, ਵੱਟ ਦੇ ਜਮਾ ਖੂੰਜੇ ਜੇ ਤੇ ਲਾ ਦੇ।
ਕਰੰਡੀ ਮੇਰੇ ਕੋਲ।
ਕਿੱਥੇ ਕਾ ਇੱਥੇ ਦੇਖ, ਆ ਸਾਹਮਣੇ ਜੇ ਇੱਥੇ ਜਿਹੀ ਆ।
ਆ ਅਮਰੂਦਾਂ ਵਾਲੇ ਬੂਟੇ ਥੱਲੇ।
ਆ ਜਿਹੜਾ ਮਰੂ ਮਰੂਦ ਵਾਲਾ ਵੱਡਾ ਵੱਡਾ, ਉਹ ਪਰੇ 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 ਇੱਧਰ, ਆਹਾ ਆਹਾ ਆ ਸਾਹਮਣੇ ਤੇਰੇ ਆ ਦੇ ਯਾਰ ਇੱਧਰ, ਓਏ ਇੱਧਰ ਇੱਧਰ, ਓਏ ਇੱਧਰ ਇੱਧਰ, ਆਹਾ ਆਹਾ, ਉਹਦੇ ਉਹ ਵੱਡਾ ਸਾਹਮਣਾ, ਜਿੱਧਰ ਨੂੰ ਜਾ ਇੱਧਰ ਨੂੰ, ਇਹ ਇੱਥੇ ਦੇਖ।
ਹਾਂ ਹੈਗੀ ਆ।
ਹਾਂ, ਇਹ ਲੈ ਲਾ। ਉਧਰਲੇ ਸਿਰੇ ਉਰੇ ਨੂੰ ਲਾਉਣ ਲੱਗ ਜਾ, ਬਸ ਦੋ ਦੋ ਤਿੰਨ ਤਿੰਨ ਫੁੱਟ ਤੇ ਵੀਹ ਲਾ ਦੀ ਕਰਾਂ, ਭਲਾ ਦੋ ਦੋ ਵੀਹ ਲਾ ਦੀ, ਉਧਰੋਂ ਉਰੇ ਨੂੰ ਲਾ ਦੀ। ਬਾ ਕੱਕੂ ਤੇਰੇ ਲੱਗਣੇ ਸੀ ਹੱਥ ਕੱਦੂਆਂ ਨਾਲ ਮੱਲਾ, ਦੇਖੀ ਬਹਿ ਜਾ ਬਹਿ ਜਾ ਹੋ ਜਣੇ। ਵੱਟ ਦੇ ਨਾ ਥੋੜਾ ਜਿਹਾ ਥੱਲੇ ਨੂੰ ਪੈਰਾਂ ਜਿਹਾ ਜਿਹਨੂੰ ਕਰਕੇ ਜਿਹੜਾ ਪਾਣੀ ਲੱਗ ਜੇ ਨਾਲ ਇਹਦੇ, ਬਾਹਲਾ ਉੱਤੇ ਨਾ ਵੱਟ ਦੇ ਲਾਈ। ਬਾ ਕਰਕੇ ਪੋਲਾ ਜਿਹਾ ਤੇ ਬੀਜ ਸਿੱਟ ਦੇ ਵਿੱਚ ਆਪੇ ਹੀ ਹਰਾ ਹੋ ਜਾਣਾ ਤਾਂ ਪਾਣੀ ਨਾ।
ਬਹੁਤ ਵਧੀਆ। ਚੱਲ ਆਪਣੇ ਗੁੱਡੇ ਗਾਡੇ ਗਏ ਯਾਰ। ਆਲੂ ਦੇ ਲਾ ਤੂੰ, ਮੈਂ ਤਾਂ ਕਮਾਲ ਆ, ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਬਿਨਾਂ ਪਾਣੀ ਤੋਂ। ਗੰਢਿਆਂ ਥੱਲੇ ਕੋਈ ਰੇਹ ਨਹੀਂ, ਡਾਈ ਨਹੀਂ, ਨਾ ਸਪਰੇਅ ਆ, ਇਹ ਗੰਢੇ ਪੂਰੇ ਵਧੀਆ ਹੋ ਗਏ। ਲਸਣ ਆਪਣਾ ਚੋਟੀ ਦਾ ਖੜਾ ਹੀ ਯਾਰ, ਕਿੰਨੇ ਵਧੀਆ ਲੈ, ਕੋਈ ਰੇਹ ਸਪਰੇਅ ਨਹੀਂ ਇਹਨਾਂ ਨੇ ਮਹਾਰਾਜਾ ਨੂੰ। ਫਾਲੇ ਨੂੰ ਕਹਿੰਦੇ ਵੀ ਇੱਕ ਦਿਨ ਲੈ ਜਾ ਯਾਰ ਪੱਠੇ ਪੁੱਠੇ ਜੇ ਵੱਢ ਕੇ ਸਾਰੇ।
ਬਾਈ ਚੱਬ ਕੋਈ ਨਹੀਂ ਲੱਭਦੀ ਗਾਂਹ ਵਾਲੇ ਜੰਦੇ ਦੀ ਤਾਂ। ਉੱਥੇ ਪਈ ਆ ਬਈ ਯਾਰ। ਉਹ ਲੱਭਦੀ ਨਹੀਂ ਯਾਰ।
ਜਾਂ ਦੇ ਕੇ ਆ ਤਾਂ ਯਾਰ ਭੱਜ ਕੇ, ਜਾਂ ਤੂੰ ਦੇ ਕੇ ਆ।
ਸਰਾਣੇ ਥੱਲੇ ਪਈ ਆ ਯਾਰ। ਸਰਾਣੇ ਥੱਲੇ? ਫਿਰ ਤੂੰ ਐਂ ਦੱਸ ਫਿਰ, ਮੈਂ ਉਹ ਤਾਂ ਉਰੇ ਟੰਗੀਆਂ ਪਈਆਂ ਲਾ ਲਵਾਂ।
ਉਰੇ ਨੂੰ ਲਾਉਂਦਾ ਤੁਰਿਆ ਹੀ ਵੱਟਾਂ ਵੱਟਾਂ ਤੇ ਬਸ ਐ। ਭੈਣ ਜਿਹੜੀ ਕੱਲ੍ਹ ਦੀ ਗੱਲ ਆ, ਜਦੋਂ ਆ ਸਰੋਂ ਲਾਈ ਆ, ਉਹ ਬਾਬਾ ਲਾਈ ਜਾਂਦਾ ਸੀਗਾ, ਹਲੇ ਵੀਡੀਓ ਵਿੱਚ ਪਈ ਆ ਇਹਦੇ। ਤੇ ਜਿਹੜੀ ਅੱਜ ਫਲੀ ਖੜੀ ਆ, ਦੇਖ ਲੈ ਕਿੱਥੇ ਬੀਜਦੇ ਸੀ, ਕਿੱਥੇ ਫਲੀ ਖੜੀ ਆ। ਰੱਬ ਦੇ ਰੰਗ ਆ। ਹਾਂ, ਪਹਿਲਾਂ ਉਹ ਫਿਰਦਾ ਸੀ, ਅੱਜ ਤੁਸੀਂ ਫਿਰਦੇ ਆ ਵਿੱਚ ਇਹਦੇ ਬੀਜ ਲਾਉਂਦੇ। ਇਹ ਤਾਂ ਯਾਰ ਸਮ ਇੱਥੇ ਖਾ ਲੈਣਾ, ਪਤਾ ਨਹੀਂ ਕਿਹਦੇ ਕਿਹਦੇ ਮੂੰਹ 'ਚ ਪੈਣੇ ਆ ਇਹ। ਠੀਕ ਆ।
ਮੈਂ ਨਾ ਤਾਂ ਦੂਜਾ ਤੂੰ ਆਹ ਵੱਟ ਜੀ ਇੱਕ ਲਾ ਕੇ ਬੰਦ ਕਰਦੀ ਚੰਗਾ ਹੈਪੀ, ਤੂੰ ਆਹ ਵੱਟ ਲਾ ਕੇ ਬੰਦ ਕਰਦੀ ਵੀ ਆਹ ਵੱਟ ਲਾ ਦੇ ਇੱਕ ਬਸ।
ਹਾਂਜੀ। ਆਹੋ, ਤਿੰਨ ਹੋ ਗਈਆਂ ਜੀ।
ਹਾਂ, ਤੂੰ ਲਾ ਦੀ ਅੱਲਾਂ, ਉਹ ਕੱਦੂਆਂ ਦੇ ਲੈ ਗਿਆ, ਤੂੰ ਅੱਲਾਂ ਦੇ ਲਾ ਦੀ ਇੱਥੇ ਵਿਚਾਲੇ ਜੇ ਕਰਕੇ। ਚਲ ਬਸ ਫਿਰ ਇੱਧਰ ਆ ਪਾਸੇ ਆਈਆਂ ਤੇ ਸਾਈਡਾਂ ਤੇ ਆਪਾਂ ਲਾ ਦਿਆਂਗੇ ਖੀਰੇ ਖੂਰੇ, ਹੋਰ ਲਟਰ ਪਟਰ ਜਿਹੜਾ ਕੁਛ ਕੋਈ ਲਾਉਣਾ ਹੋਇਆ। ਆਪਣੇ ਆਲੂ ਪੱਟ ਕੇ ਦੇਖ ਲਾਂਗੇ, ਆਹ ਦੋ ਬੂਟੇ ਕਿੰਨੇ ਨਿਕਲਦੇ ਆ ਭਲਾ। ਰੱਬ ਵੀ ਕੀ ਕਰਦਾ, ਕਿਤੇ ਤਾਂ ਬੱਦਲ ਜੇ ਗੂੜੇ ਕਰ ਦਿੰਦਾ, ਕਿਤੇ ਕਿਵੇਂ ਕਰਦਾ, ਕਿਤੇ ਗਰਮੀ ਪੂਰੀ ਕਰ ਦਿੰਦਾ। ਹੁਣ ਦਿਨ ਪੂਰਾ ਗਰਮ ਆ, ਸੇਕ ਮਾਰਦਾ ਅੱਜ,
ਹਾਂ ਹਾਂ,
ਬੱਦਲ ਪਾਊਗਾ।
ਇਹਦਾ ਕੋਈ ਪਤਾ ਹੀ ਨਹੀਂ, ਤੜਕੇ ਦੋ ਵਜੇ ਭੁਰ ਭੁਰ ਦੀ ਕਰੀ ਜਾਂਦਾ।
ਹਾਂ, ਕੋਈ ਇਤਬਾਰ ਨਹੀਂ ਇਹਦਾ। ਪਾਣੀ ਛੱਡ ਕੇ ਨਾ ਹੈਪੀ, ਕਹੀ ਉਹ ਪਈ ਆ, ਕਹੀ ਲੈ ਕੇ ਨਾ ਬਟਨ ਰੋਈ ਕਰ ਲਈ, ਪਾਣੀ ਇਹਦੇ ਚ ਨਾ ਇੱਥੇ ਆਪਾਂ ਲੰਘਣਾ ਲੁੰਘਣਾ।
ਨਹੀਂ ਨਹੀਂ, ਕਰੂੰਗਾ ਜੀ।
ਹਾਂ, ਜਦੋਂ ਇਹ ਫਿਰ ਪਾਣੀ ਪੈ ਜਾਂਦਾ ਫਿਰ ਤਿਲਕਣਾ ਹੋ ਜਾਂਦਾ, ਨਹੀਂ ਤਾਂ ਜੁੱਤੀਆਂ ਜੱਤੀਆਂ ਲਿਬੜਦੀਆਂ।
ਬਿਲਕੁਲ ਬਿਲਕੁਲ।
ਇਹਨੂੰ ਮਿੱਟੀ ਲਾ ਕੇ ਤੇ ਵੱਟ ਨੂੰ ਪੂਰੀ ਨਰੋਈ ਕਰਕੇ ਤੇ ਪਾਣੀ ਨਾ ਇੱਧਰ ਪਵੇ।
ਕਣਕ ਕੁਣਕ ਜੀ ਕਿੱਦੇ ਕਰਨੀ ਆ ਜੀ?
ਓਹੋ, ਇਹਨਾਂ ਨੇ ਕਣਕ ਵਾਲਿਆਂ ਨੇ ਕਿਉਂ
ਹੈਂ? ਉਹ ਮਾਈਆਂ ਪਾਉਂਦੀਆਂ ਸੀ ਸਵੇਰੇ, ਮੈਂ ਕਿਹਾ ਵੀ ਸਵੇਰੇ ਪਤਾ ਕਰਕੇ ਦੱਸ ਦੂੰਗਾ ਵੀ।
ਵੀ ਜਿਹੜੇ ਆਟਾ ਉਟਾ ਛੱਡਣਾ ਉਹ ਤਾਂ ਕੱਲ੍ਹ ਨੂੰ ਕੋਈ ਨਹੀਂ ਦੱਸ ਦਿਆਂਗੇ, ਇੱਥੇ ਮੱਸਿਆ ਤੇ ਆਉਣਾ ਹੀ ਆ ਉਹਨਾਂ ਨੇ।
ਹਾਂ, ਮੈਂ ਕਿਹਾ ਪੁੱਛ ਕੇ ਦੱਸ ਦਾਂਗੇ।
ਹਾਂ, ਇੱਥੇ ਮੱਸਿਆ ਤੇ ਕੱਲ੍ਹ ਨੂੰ ਉਹਨਾਂ ਨੇ ਆਉਣਾ, ਉਦੋਂ ਦੱਸ ਦਿਆਂਗੇ। ਆਪਾਂ ਉਹਨਾਂ ਨੂੰ ਅੱਜ ਫੋਨ ਕਰ ਲਾਂਗੇ, ਆਹ ਬੈਂਚ ਝੱਟ ਨੂੰ ਚਾਹ ਚੂਹ ਪੀ ਕੇ ਦੂਜਿਆਂ ਨੂੰ, ਚੌਲਾਂ ਵਾਲਿਆਂ ਨੂੰ ਨਹੀਂ ਕੱਲ੍ਹ ਨੂੰ ਭੱਜ ਕੇ ਚੱਕ ਲਿਆਵਾਂਗੇ, ਫਿਰ ਨਾ ਬੁੜੀਆਂ ਛੱਟ ਛੁੱਟ ਦੇਣਗੀਆਂ।
ਹਾਂ।
ਬਹੁਤ ਤੇਰੇ ਕੱਕੂ ਲਾ ਤੇ ਵੀ ਮੱਲਾ ਕੱਦੂਆਂ ਦੇ ਵੀ ਲਾਤੇ ਤੇ ਹੁਣ ਤੂੰ ਲਾ ਦੇ ਅੱਲਾਂ ਦੇ ਬਸ। ਗਾਂ ਨੂੰ ਐਂ ਕਰ, ਆਪੇ ਵਿੱਚ ਜਦੋਂ ਬੇਲਾਂ ਬੂਲਾਂ ਹੋਈ ਜਾਣਗੀਆਂ ਭੈਣਿਆਂ ਦੇਖੀ ਜਾਊ। ਆਪਦੇ ਤੋੜ ਕੇ ਲਾ ਖਾ ਲਏ ਚਾਰ ਉਦੋਂ ਜਿਹੜੇ ਵਾਧੂ ਬੂਹੇ ਵਿੱਚ ਇਹਦੇ ਪਾ ਦੇ ਬਸ। ਚਲੋ ਦੇ ਦੇ ਐਂ ਗੰਢ 'ਚ ਤੇ ਇੱਥੇ ਆਲੇ ਅੱਲਾਂ ਜਿਹੀਆਂ ਹੋਣਗੀਆਂ ਇਹਦੇ 'ਚ। ਆਹ ਤਾਂ ਰਾਮ ਤੋਰੀ ਆ, ਦੇਖ ਇਹਨਾਂ 'ਚ ਕਿਹੜੀਆਂ ਅੱਲਾਂ।
ਕਰੇਲਾ
ਇਹ ਇਹ ਅੱਲ ਕਿਹੜੀ ਆ ਭੈਣ ਟਣੇ ਦੇ ਦੀ?
ਆਹ ਤਾਂ
ਉਹ ਰਾਮ ਤੋਰੀ ਹੈ। ਆਹ ਅੱਲਾ ਆਹ ਦੇ, ਆਹ ਆਹ ਥੱਲੇ ਥੱਲੇ ਆਹ ਆਹ ਅੱਲਾ, ਹਾਂ ਇਹ ਕੱਢ ਲਾ।
ਇੱਕ ਆਹ ਆਹ
ਹਾਂ ਆਹ ਰੱਖ ਲਾ ਸਾਰੇ। ਹਾਂ, ਇਹਨੂੰ ਦੇੜ ਲਾ, ਇੱਥੋਂ ਵੱਢ ਲਾ ਰੰਬੇ ਜਿਹੇ ਨਾਲ, ਨਹੀਂ ਤਾਂ ਮਾਰ ਜੋ ਨਾ ਥੱਲੇ ਦੇ ਪੈਣ ਦੇਣੇ ਦੇ, ਨਹੀਂ ਤਾਂ ਇਹਨੂੰ ਅਸੀਂ ਇੱਥੋਂ ਦੇੜਦੇ ਹੁਣ। ਹੈਂ ਲਾਗੇ ਬਸ ਠੀਕ ਆ, ਆ ਜਾ ਫਿਰ। ਇਉਂ ਕਰ, ਤੂੰ ਉਹਨੂੰ ਫੜਾਇਆ ਹੱਥ ਤੇ ਵੱਢ ਕੇ ਜੇ ਤੇ ਉਹ ਲਾ ਦੂਗਾ। ਤੂੰ ਚੱਕ ਲਿਆ ਪਾਈਪ ਤੇ ਆਪਦਾ ਉਹ ਛੱਡ ਲਿਆ ਮੋਟਰ, ਲਿਆ ਫੜਾ ਤੂੰ ਮੇਰੇ ਕੋਲੇ ਉਰੇ ਕਹਿੰਦਾ ਨੂੰ ਆਪੇ ਉਹਨੇ ਵੱਢ ਲੈਣਾ ਮੈਂ।
ਆ ਪੈਨੀ ਆ ਕਸੂ ਮੜਾ ਛੱਡਿਆ ਮੋਟਰ।
ਆਹੋ ਲੈ ਫੜ ਕੱਕੂ ਲੈ ਜਾ ਓਏ, ਪਰਲੇ ਪਾਸੇ ਨੂੰ ਕਰਕੇ ਬਸ ਐਂ ਲਾਉਂਦਾ ਤੁਰਿਆ ਉਰੇ ਨੂੰ।
ਕੱਕੂ ਪੈਪ ਥੋੜੀ ਲਾਈ ਤਾਂ ਨਹੀਂ ਉਧਰ?
ਪਾਈਪ ਤਾਂ ਵਿਹਲੀ ਕੋਈ ਪਈ ਆ।
ਅੱਗੇ ਆਪਾਂ ਲਾ ਕੇ ਜਾਂਦੇ ਸੀ, ਉਹਨਾਂ ਨੂੰ ਵੱਡੀਆਂ ਵੱਡੀਆਂ ਹੋ ਜਾਂਦੀਆਂ
ਤੇ ਹੋਰ ਲਓ। ਤਾਂ ਪੰਜ ਸੱਤ ਪੈਣੇ ਬੀ ਹੁੰਦੇ ਆ ਵਿੱਚ, ਲੈ ਦੱਸ।
ਆਪਾਂ ਤੇ
ਯਾਰਾਂ ਦੇ ਲਾਇਆ ਬਸ ਦੋ ਦੋ ਤਿੰਨ ਤਿੰਨ ਕਰਦੀ ਇੱਕ ਵੱਟ ਤੇ ਬਸ।